ਗੁਰੀ ਵੀਰ ਕੈਨੇਡਾ, ਬਹੁਤ ਧੰਨਵਾਦ ਗੁਰੀ ਵੀਰ। ਆ ਗਈ ਬਾਈ। ਛੋਟੇ ਪਰੇ ਹੋ ਜੀ ਕਾਕੇ ਖਾਲ ਚੋਂ। ਅੱਪ। ਲਓ ਬਾਈ ਜੀ, ਜਾਣ ਜਾਣ ਬੰਗਾ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ, ਜੇ ਇਹਨਾਂ ਦਾ ਨਾਂ ਵੀ ਦੱਸਣਾ ਪੈ ਗਿਆ ਨਾ। ਛੋਟੇ ਵੀਰ ਮਾਰਤਾ ਦੋਨੇ ਘੜੀਆਂ ਤੇ, ਚਾਰ ਦੂਏ ਇਕੱਠੇ ਹੋ ਗਏ। 22 ਸੈਕਿੰਡ 22 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। 22 ਸੈਕਿੰਡ 22 ਪੁਆਇੰਟ। ਜਿਹੜਾ ਉਰਲੇ ਪਾਸੇ ਵੱਛਾ ਭੱਜਿਆ ਵਾ, ਇਹ ਧਰਮਿੰਦਰ ਜੱਖਲਾਂ, ਸ਼ੀਰਾ ਤਖਾਨ ਬੱਧ, ਕੈਲਗਰੀ ਕੈਨੇਡਾ, ਬੋਬੋ ਮੀਮਸਾ, ਗੱਗੀ ਮੀਮਸਾ। ਤੇ ਪਰਲੇ ਪਾਸੇ ਜਿਹੜਾ ਭੱਜਿਆ ਵਾ, ਇਹ ਰਾਜੂ ਗੁੱਜਰਵਾਲ, ਦਵਿੰਦਰ। ਆ ਗਈ ਬਈ।